ਅੱਜ ਸਵੇਰੇ ਇੱਥੋਂ ਦੀ ਅਨਾਜ ਮੰਡੀ ਵਿੱਚ ਲੁਟੇਰੇ ਆੜ੍ਹਤੀ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਕੇ ਉਸ ਦੇ ਕੋਲੋਂ ਬਾਈਕ ਅਤੇ 50,000 ਰੁਪਏ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ। ਇਸ ਘਟਨਾ ਕਾਰਨ ਮੰਡੀ ਦੇ ਵਿੱਚ ਹਫੜਾ ਦਫੜੀ ਵਾਲਾ ਮਾਹੌਲ ਬਣਿਆ ਹੈ। ਆੜ੍ਹਤੀ ਦਾ ਕਹਿਣਾ ਹੈ ਕਿ ਉਹ ਸਵੇਰੇ ਦੁਕਾਨ ਤੇ ਆ ਰਿਹਾ ਸੀ, ਉਸ ਕੋਲ ਦੋ ਮੋਟਰਸਾਈਕਲ ਸਵਾਰ ਆਏ ਤੇ ਉਹਨਾਂ ਨੇ ਧੱਕਾ ਦੇ ਕੇ ਉਸ ਨੂੰ ਡੇਗ ਦਿੱਤਾ ਅਤੇ 50,000 ਰੁਪਏ ਲੈ ਕੇ ਫਰਾਰ ਹੋ ਗਏ।
9:30 ਵਜੇ ਦੇ ਕਰੀਬ ਘਰੋਂ ਬਾਹਰ ਨਿਕਲ ਕੇ ਦੁਕਾਨ ਤੇ ਜਾ ਰਿਹਾ ਸੀ ਮੈਂ।
ਅੱਛਾ ਜੀ।
ਰਸਤੇ 'ਚ ਦੋ ਬੰਦੇ ਮੋਟਰਸਾਈਕਲ ਤੇ ਆਏ ਹੈ।
ਅੱਛਾ ਜੀ।
ਸਾਈਡ ਮਾਰੀ ਹੈ ਉਹਨਾਂ ਨੇ, ਮੈਂ ਗਿਰ ਗਿਆ ਹੇਠਾਂ।
ਹਾਂਜੀ।
ਤੋ ਇੱਕ ਬੰਦਾ ਵਾਪਸੀ ਆਇਆ ਮੇਰੇ ਕੋਲ ਤੇ ਮੈਂ ਕਿਹਾ ਉਠਾ ਮੈਨੂੰ, ਉਠਾ। ਉਠਾਉਣ ਦੀ ਜਗ੍ਹਾ ਤੇ ਉਲਟਾ ਮੇਰੇ ਅੱਖਾਂ 'ਚ ਮਿਰਚਾਂ ਪਾ ਗਏ।
ਅੱਛਾ ਜੀ।
ਮਿਰਚਾਂ ਪਾ ਕੇ ਮੇਰਾ ਐਕਟਿਵਾ ਸਕੂਟਰ ਲੈ ਗਏ।
ਅੱਛਾ ਜੀ।
ਜਿਹਦੇ ਵਿੱਚ 50,000 ਰੁਪਇਆ ਕੈਸ਼ ਸੀ।
ਅੱਛਾ ਜੀ। ਅੱਛਾ, ਉਹ ਤਾਂ ਮਤਲਬ ਪੈਸੇ ਤਾਂ ਵੈਸੇ ਹੀ ਡਿੱਗੀ 'ਚ ਪਏ ਸੀਗੇ?
ਡਿੱਗੀ 'ਚ ਮੈਂ ਰੱਖੇ ਸੀ ਨਾ, ਦੁਕਾਨ ਤੇ ਜਾ ਰਿਹਾ ਸੀ ਮੈਂ।
ਮਤਲਬ ਉਹ ਤਾਂ ਉਹਨਾਂ ਨੂੰ ਤਾਂ ਨਹੀਂ ਪਤਾ ਹੋਣਾ ਇਸ ਗੱਲ ਦਾ ਵੀ ਪੈਸੇ ਪਏ ਆ ਵਿੱਚ?
ਕਿਆ ਕਹਿ ਸਕਦਾ ਜੀ ਆਦਮੀ।
ਮਤਲਬ ਐਕਟਿਵਾ ਲੈ ਗਏ ਨਾਲ?
ਹਾਂ, ਐਕਟਿਵਾ ਲੈ ਕੇ ਨੱਠ ਗਏ।
ਅੱਛਾ ਜੀ। ਤੇ ਇਸ ਬਾਰੇ ਪੁਲਿਸ ਨੂੰ ਇਨਫੋਰਮ ਕਰਤਾ ਜੀ?
ਹਾਂਜੀ, ਹਾਂਜੀ।
ਤੁਸੀਂ ਸਾਰੀ ਘਟਨਾ ਬਾਰੇ ਕੀ ਕਹਿਣਾ ਚਾਹ ਰਹੇ ਹੋ ਜੀ ਵੈਸੇ ਤੁਹਾਡੇ ਹਿਸਾਬ ਨਾਲ?
ਇਹ ਚੀਜ਼ ਗਲਤ ਹੈ, ਬਜ਼ੁਰਗਾਂ ਵਾਸਤੇ, ਸਾਡੇ ਵਾਸਤੇ ਬਹੁਤ ਗਲਤ ਹੈ।
ਹਾਂਜੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਅੱਛਾ ਜੀ।
ਹਾਂਜੀ।
ਤੇ ਪੁਲਿਸ ਵਾਲੇ ਕੋਈ ਵਿਸ਼ਵਾਸ ਦਿਵਾਉਂਦੇ ਆ?
ਦੇਖੋ ਜੀ, ਇਹ ਤਾਂ ਹੁਣ
ਤੇ ਇਹੋ ਜਿਹੀ ਘਟਨਾ ਮਤਲਬ ਪਹਿਲਾਂ ਵੀ ਕਦੇ ਵਾਪਰੀ ਹੈ ਜੀ ਅਨਾਜ ਮੰਡੀ 'ਚ ਕਦੇ ਤੁਹਾਡੇ?
ਨਹੀਂ, ਨਹੀਂ, ਇਹ ਪਹਿਲੀ ਹੈ।
ਪਹਿਲੀ ਘਟਨਾ ਜੀ?
ਹਾਂ, ਹਾਂ।
ਰੋਜ਼ ਦੀ ਤਰ੍ਹਾਂ ਜਿਵੇਂ ਡੈਡੀ ਦੁਕਾਨ ਤੇ ਜਾਣ ਲੱਗੇ, ਇੱਥੇ ਆ ਕੇ ਕਿਸੇ ਨੇ ਟੱਕਰ ਮਾਰੀ ਤੇ ਮਿਰਚਾਂ ਮੁਰਚਾਂ ਅੱਖਾਂ 'ਚ ਗੇਰੀਆਂ। ਐਕਟਿਵਾ ਵੀ ਲੈ ਗਏ ਤੇ ਪੈਸੇ ਵੀ ਲੈ ਗਏ।
ਐਕਟਿਵਾ ਵੀ ਲੈ ਗਏ ਆ?
ਐਕਟਿਵਾ ਵੀ ਲੈ ਗਏ।
ਅੱਛਾ, ਪੈਸੇ ਕਿੰਨੇ ਪੈਸੇ ਸਰ?
ਅੰਦਾਜ਼ਾ 50 ਕੁ ਹਜ਼ਾਰ।
ਕਿੰਨੇ ਸਵੇਰੇ ਸੈਰ ਸੂਰ ਕਰਨ ਆਏ ਸੀ, ਦੁਕਾਨ ਤੇ ਆਏ ਸੀਗੇ?
ਨਹੀਂ, ਨਹੀਂ, ਦੁਕਾਨ ਤੇ ਜਾ ਰਹੇ ਸੀਗੇ।
ਕਿੰਨਾ ਨੰਬਰ ਦੁਕਾਨ ਆ ਤੁਹਾਡੀ?
35।
ਅੱਛਾ, ਕਿੰਨੀ ਕੁ ਦੇਰ ਤੋਂ ਦੁਕਾਨ ਕਰਦੇ ਆੜ੍ਹਤ ਦੀ?
ਤਾਂ ਕਾਫੀ ਸਾਲ ਹੋ ਗਏ, 40-50 ਸਾਲ ਹੋ ਗਏ।
ਇਹਦੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਇਸ ਦੀ?
ਹਾਂਜੀ, ਹਾਂਜੀ, ਆਏ ਹੋਏ ਆ, ਕਰ ਰਹੇ ਕਾਰਵਾਈ।
ਸਰ ਜੀ, ਜਿਹੜੀ ਇਹ ਜਿੱਥੇ ਤੁਸੀਂ ਖੜੇ ਹੈਗੇ, ਇੱਥੇ ਕਹਿੰਦੇ ਵੀ ਕੋਈ 50 ਕੁ ਹਜ਼ਾਰ ਰੁਪਏ ਲੁੱਟ ਹੋਈ ਆ, ਉਹਦੇ ਬਾਰੇ ਜਾਣਕਾਰੀ ਦਿਓ ਸਰ।
ਹਾਂਜੀ, ਕੋਈ ਕਲੀਅਰ ਨਹੀਂ ਹੈਗਾ 50,000 ਦੀ ਲੁੱਟ ਹੋਈ ਆ, ਪਰ ਬਜ਼ੁਰਗ ਬੰਦਾ ਸੀ 65 ਸਾਲ ਦਾ, ਘਰੋਂ ਆਇਆ, ਮੰਡੀ ਦੇ ਵਿੱਚ ਜਾ ਰਿਹਾ ਸੀ ਤੇ ਉਹ ਐਕਟਿਵਾ ਲੈ ਗਏ ਉਹਦੇ ਕੋਲੋਂ ਖੋਹ ਕੇ। ਦੋ ਬੰਦੇ ਆਏ ਸੀ, ਬਿਹਾਰੀ ਲਾਲ ਸੀ ਉਹਦਾ ਨਾਂ, ਤੇ ਉਹਦੇ ਕੋਲੋਂ ਐਕਟਿਵਾ ਖੋਹ ਕੇ ਲੈ ਗਏ।
ਤੇ ਜਿਹੜੇ ਮਾਲਕ ਹੈਗੇ ਕਹਿੰਦੇ 50 ਕੁ ਹਜ਼ਾਰ ਰੁਪਏ ਸੀਗਾ ਜੀ।
ਉਹ ਤਫਤੀਸ਼ ਸਾਡੀ ਜਾਰੀ ਹੈ, ਜੋ ਵੀ ਗੱਲ ਸਾਹਮਣੇ ਆਊਗੀ ਉਹ ਜਿਹੀ ਕਾਰਵਾਈ ਕਰਦੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।